ਬੀਤੀ ਰਾਤ ਗੁਰਦਾਸਪੁਰ ਦੇ ਵਿੱਚ ਬਜ਼ੁਰਗ ਜੋੜਾ ਜਦੋਂ ਲੰਗਰ ਦੀ ਸੇਵਾ ਕਰਕੇ ਘਰ ਵਾਪਸ ਆ ਰਿਹਾ ਸੀ ਤਾਂ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਜਿਸ ਦੇ ਵਿੱਚ ਬਜ਼ੁਰਗ ਦੀ ਮੌਕੇ ਤੇ ਮੌਤ ਹੋ ਗਈ ਤੇ ਮਹਿਲਾ ਬਜ਼ੁਰਗ ਨੂੰ ਅਮ੍ਰਿਤਸਰ ਦੇ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਮੌਕੇ ਤੇ ਪਹੁੰਚ ਕੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਜਲਦ ਤੋਂ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਆਓ ਜਾਣਦੇ ਹਾਂ ਆਪਾਂ ਸਾਰਾ ਮਾਮਲਾ ਕੀ ਹੈ ਬੀਤੀ ਰਾਤ ਡੇਰਾ ਬਾਬਾ ਨਾਨਕ ਦੇ ਪਿੰਡ ਸਰਾਵਲੀ ਵਿੱਚ ਲੰਗਰ ਦੀ ਸੇਵਾ ਕਰਕੇ ਘਰ ਵਾਪਸ ਪਰਤ ਰਹੇ ਬਜ਼ੁਰਗ ਜੋੜੇ ਨੇ ਅਣਪਛਾਤੇ ਲੋਕਾਂ ਨੇ ਚਲਾਈ ਗਈ ਗੋਲੀ ਲੱਗਣ ਨਾਲ ਬਜ਼ੁਰਗ ਦੀ ਮੌਕੇ ਤੇ ਮੌਤ ਹੋ ਗਈ ਤੇ ਬਜ਼ੁਰਗ ਔਰਤ ਗੰਭੀਰ ਜ਼ਖਮੀ ਹੋ ਗਈ ਜਿਸ ਨੂੰ ਗੰਭੀਰਤਨ ਦੇਖਦੇ ਹੋਏ ਅੰਮ੍ਰਿਤਸਰ ਵਿੱਚ ਰੈਫਰ ਕਰ ਦਿੱਤਾ ਗਿਆ ਜਦੋਂ ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਸਰਪੰਚ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਬਜ਼ੁਰਗ ਜੋੜਾ ਲੰਗਰ ਦੀ ਸੇਵਾ ਕਰਕੇ ਆਪਣੇ ਘਰ ਪਰਤ ਰਿਆ ਸੀ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇਹਨਾਂ ਦੇ ਗੋਲੀਆਂ ਚਲਾ ਦਿੱਤੀਆਂ ਗਈਆਂ ਗੋਲੀ ਲੱਗਣ ਦੇ ਨਾਲ ਬਜ਼ੁਰਗ ਦੀ ਮੌਕੇ ਤੇ ਮੌਤ ਹੋ ਗਈ ਲੇਕਿਨ ਉਸ ਦੀ ਧਰਮ ਪਤਨੀ ਜਾਰਾ ਗੰਭੀਰਤਾ ਰੂਪ ਵਿੱਚ ਜ਼ਖਮੀ ਹੋਣ ਕਾਰਨ ਅੰਮ੍ਰਿਤਸਰ ਵਿੱਚ ਰੈਫਰ ਕਰ ਦਿੱਤਾ ਗਿਆ ਮੌਕੇ ਤੇ ਪੁਲਿਸ ਜਾਂਚ ਕਰਨ ਲਈ ਪਹੁੰਚ ਗਈ ਤੇ ਐਸਪੀ ਪੰਜਾਬ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਕਿ ਆ ਕੀ ਰਾਤ ਗੋਲੀ ਚੱਲੀ ਸੀ ਅਲੱਗ-ਅਲੱਗ ਟੀਮਾਂ ਬਣਾ ਦਿੱਤੀਆਂ ਗਿਆ ਤੇ ਬਹੁਤ ਹੀ ਜਲਦ ਜਾਂਚ ਕਰਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਬਾਅਦ ਵਿੱਚ ਇਹਨਾਂ ਦੇ ਇੱਕ ਬੇਟਾ ਵੈਰ ਫਰਾਂਸਾ ਦੀ ਇੰਦਰਾਜ ਕਰਕੇ ਉੱਥੇ ਆਇਆ ਵੀ ਇੱਕ ਬੇਟੀ ਉਹ ਵੀ ਆਈ ਹੈ ਯੋਥਾ ਆਰ ਨੋਇ ਦੇ ਕਰੀਬ ਕਰ ਸਮਾਏਗਾ ਤੇ ਇਹਦਾ ਸੇਵਾ ਕਰਕੇ ਨਾਲੇ ਲੰਗਰ ਲੱਗਦਾ ਭੱਠੇ ਦੇ ਬੜਾ ਉੱਤੇ ਝੋਲਾ ਸਾਦੇ ਸੰਬੰਧ ਵਿੱਚ ਉੱਥੋਂ ਆਉਂਦੇ ਸਵੇਰੇ ਸੇਵਾ ਤੇ ਕਰਨ ਦੀ ਦੋਈ ਜੀ ਤੇ ਉਹ ਸ਼ਾਮੀ 9:00 ਵਜੇ ਸਤੁਰੇ ਆ ਉਹਨੇ ਰਸਤੇ ਤੂੰ ਵੇਖੋ ਇੱਕ ਉੱਥੇ ਬੁਰਲਾ ਮੋੜ ਪਹਿਲਾ ਮੋੜ ਜਣਾਉਂਦਾ ਨਾ ਉੱਥੇ ਮੋਟਰ ਐ ਕਰ ਕੇ ਦੀ ਬੰਬੀ ਲੱਗ ਗਿਆ ਉੱਥੇ ਉਹ ਪਹਿਲੋ ਕੁ ਖੜੋ ਤੇ આગ ਲਾ ਗਈ ਜਦੋਂ ਆਈਏ 9:00 ਕਰੀਬ ਉਹਨਾਂ ਨੇ ਡੱਕੇ ਰੋਤੇ ਗੋਰੀਆਂ ਮਾਤੀਆਂ ਤੇ ਆ ਭੱਜ ਗਿਆ ਕੰਕਸ ਵਿੱਚ ਹੁੰਦੀ ਵੀਰਾ ਪ੍ਰਮਾਤਮਾ ਜੀ ਜਾਂਦਾ ਉਹ ਤਾਂ ਮੋਗਰੇ ਚ ਗੋਰ ਲੱਗੇ ਜਾਂਗੇ ਨਹੀਂ ਇਹ ਵੀ ਪਿੰਡ ਆ ਇੱਥੇ ਪਿੰਡੋਂ ਬਾਹਰੋਂ ਸੁਣ ਰਹੇ ਮਕਰੋੜੀ ਇਹ ਤਾਂ ਉਹਨਾਂ ਦੇ ਵੀ ਵਾਈਫ ਦਾ ਸਕਦੀ ਜਿੰਨੇ ਗੋਰੀ ਗੋਲੀਆਂ ਵੱਜੀਆਂ ਉਹ ਅਸਰ ਲੱਗੇ ਆ ਤੇ ذات ਪਹਿਲਾਂ ਦੀਆਂ ਅਸੀਂ ਬਟਾਲੇ ਜਿੱਦੋਂ ਅਸੀਂ ਗਏ ਆ ਉਹਦੋਂ ਉਹ ਰੈਫਰ ਕਰਤਾ ਸੀ ਉਹ ਅਸਰ ਉਹਦੀ ਬੇਟੀ ਤੇ ਲੱਗੇ ਚਲ ਮੈਂ ਮਾਰੀ ਹੁੰਦਾ ਤੇ ਉਦੋਂ ਬਾਅਦ ਕਿਹੋਂ ਪਤਾ ਉਹ ਬਾਅਦ ਕਿੱਥੇ ਖੜਿਆ ਬਸ ਪਤਰਾ ਉਹਨਾਂ ਦਾ ਇਸ ਮਸੇਦ ਲੱਗ ਦਿੱਤ ਨਾ ਅੰਦਾਜ਼ਾ ਕਿ ਇਹ ਪਤ ਮਾਤਮਾ ਜਾਂਦਾ ਚਾਹੇ ਉਹਨੇ ਵਾਈਫ ਜਾਂਦੀ ਕੋ ਨਾਲ ਸੀ ਬਿਲਕੁਲ ਮਦਰ ਬੀਟੀ ਮੁਰਦਾ ਜੀ ਜੇ ਅੱਜ ਤੇਰਾ ਵੀ ਮੌਕੇ ਤੇ ਫੜੇ ਪੁੱਤ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਈ ਤੇ ਸਰੀਚ ਕੋਵੇਂ ਵਕੀਗਾ ਲੁਸਾ ਭਾਈ ਵਾਰੀ ਮੇਰੀ ਹੋਣੀ ਕੋ ਮੈਨੂੰ ਤਾਂ ਧਮਕੀ ਮਿਲੀ ਪਹਿਲੂ ਬਾਹਰ ਦੇ ਵਿਦੇਸ਼ੀ ਨੰਬਰ ਤੋਂ ਇਸ ਸੀਰੀਅਲ ਨੰਬਰ ਇਹ ਪੂਰਾ ਕਾਰਨ ਇਹ ਹੈ ਵੀ ਸਾਡੇ ਮੇਰੀ ਮੈਂ ਬਣਿਆ 151026 ਨੂੰ ਸਪੰਸ ਇਹ ਤੋਂ ਪਹਿਲਾਂ ਜਿਹੜੀ ਧਰਮ ਲੰਗੀ ਆ ਨਾ ਸਾਡੇ ਪਿੰਡ ਇੱਕ ਕਰੋੜ ਦੇ ਕਰੀਬ ਦਾ ਫਲਾ ਹੋਇਆ ਵਾ ਗ੍ਰਾਂਟ ਜੀ ਇਹ ਕੈਸ਼ ਬੁਕਤ ਮੈਂ ਵੇਖਿਆ ਮੈਨੂੰ ਪਰਾਣੀ ਮਿਲੀ ਹੈ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਹੈ ਵੀਡੀਓ ਬਟਾਲਾ ਨੂੰ ਡੀਪੀਓ ਨੂੰ ਡੀਡੀਪੀਓ ਕਲਾਫਰ ਨੂੰ ਏਡੀਸੀ ਡੀ ਕਲਾਫਰ ਨੂੰ ਪਿੰਡੂ ਵਿਕਾਸ ਤੇ ਪੰਚਾਇਤ ਮੰਤਰੀ ਮੇਰੇ ਨਾਲ ਆਵਨ ਮੁਕਮਲ ਤਰੀ। ਉਹ ਇਨਕੁਆਰੀ ਮੈਂ ਕਰਾਉਣ ਵਾਲਾ ਦਖਾ ਸਕ ਗਿਆ ਸੀ। ਉਹ ਤੋਂ ਬਰ ਮੇ ਵਿਦੇਸ਼ੀ ਨੰਬਰ ਹੀ ਰਿਲੀਜ਼ ਦਾ ਨੰਬਰ ਆ। ਮੇਰੇ ਕੋਲ ਨੰਬਰ ਪੀਸ ਕੋ ਰਿਕਾਰਡਿੰਗ ਹੋ ਗਈ ਆ। ਉਹ ਤਾਂ ਮੈਂ ਤਾਂ ਮੈਂ ਕਿਹਾ ਵੀ ਤੂੰ ਕੋਈ ਜਾਂਚ ਨਹੀਂ ਕਰਵਣੀ। ਕੋਈ ਪਿਛਲਾ ਵਿਕਾਸ ਦਾ ਪੇਂਟ ਕੋਈ ਨਹੀਂ ਕਰਨਾ। ਤੇ ਨਿਸ਼ਤੇ ਨੂੰ ਨਵੀਂ ਅਧਿਜ ਪੁੱਤ ਲੈ ਰਿਹਾ। ਇਹ ਮੈਂ ਨਹੀਂ ਚਾਹਤਾ ਸਾਥੀ। ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਕਰ ਸਕੀ ਨਤੀਆ ਪੜਾ ਰਿਹਾ। ਉਹ ਮਾਰ ਕੋਗੇ ਦਾ ਖਾਸ ਤੇ ਸੀਐਸਟਾਬ ਦਾ ਨਾਮ ਮਡੀ ਬਟਾ ਜਿਹੜਾ ਵਾ ਉਹਨਾਂ ਕੋ ਪਈ ਮੈਂ ਰਿਕਾਰਡਿੰਗ ਭੇਜੀ ਆ ਮੈਂ ਲਿਖਤੀ ਵੀ ਦਿੱਤਾ ਕੋਈ ਹੋਰ ਜੇ ਕਾਰਨ ਹੋ ਸਕਦਾ ਕੋਈ ਵਾਰੀ ਮੈਨੂੰ ਨਹੀਂ ਮਿਲੀ ਮੈਂ ਕੋ ਰਿਕਾਰਡਿੰਗ ਵਰ ਨਹੀਂ ਸੁਣਾਦਾ ਤੁਹਾਨੂੰ ਫੋਨ ਚ ਹੈਗੀ ਆ ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਕੀਤੀ ਜੋ ਦੋਰੇ ਦੇਤਾ ਹਾਂ ਕਿ ਮੈਂ ਰਿਕਾਰਡਿੰਗ ਕੀਤੀ ਆ ਤੇ ਇਹ ਮੇਰੇ ਨਾਲ ਹਰ ਤਾਂ ਜਾਂਦਾ ਜਿਹਨੇ ਐਸਪੀ ਅੰਦਰ ਕਾ ਉਹ ਰਿਮੀਂ ਵੰਡਾਲ ਗਿਆ ਵਾ

ਰਾਤ ਦੇ ਸਮੇਂ 8 ਵਜੇ ਨਾਲ ਆਉਂਦੇ ਉੱਥੇ ਸੇਵਾ ਕਰਦੇ ਅੱਡੇ ਤੋਂ ਇੱਧਰ ਨੂੰ ਆਏ ਤੇ ਗੋਡੀ ਚਲਾਤੀ ਰਸਤੇ ਮੋੜ ਦਿੱਤੇ ਹਾਂਜੀ ਕੋਈ ਲਾਕਡਾਊਨ ਲੱਗ ਨਹੀਂ ਕਿਸੇ ਗੱਲ ਦਾ ਨਹੀਂ ਉਹ ਜੀ ਕੁਝ ਕਹਿ ਨਹੀਂ ਸਕਦੇ ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂਗਾ ਕੋਈ ਚੱਲੀ ਗਿਆ ਇੱਕ ਬਜ਼ੁਰਗ ਦੀ ਮੌਤ ਹੋ ਗਈ ਹੈ ਤੇ ਲੇਡੀ ਜੱਟ ਜਿੰਨੂੰ ਅੰਮ੍ਰਿਤਸਰ ਰਿਪੋਰਟ ਕੀਤਾ ਜਾ ਰਿਹਾ ਕੀ ਹੈ ਸਾਰਾ ਮਾਮਲਾ ਹਾਂਜੀ ਉਹ ਜਿਹੜੀ ਗੋਲੀ ਚੱਲੀ ਆ ਜਿਹਦੇ ਚ ਇੱਕ ਦੀ ਡੈਥ ਹੋ ਗਈ ਆ ਉਹਦੇ ਮਿਸ ਜਿਹੜੇ ਉਹ ਹਸਪੀਟਲ ਐਡਮਿਟ ਆ ਇਹ ਐਫ ਆਈ ਆਰ ਅੱਜ ਹੋ ਗਈ ਆ ਬਾਕੀ ਤਫਤੀਸ਼ ਜਿਹੜੀ ਚੱਲ ਰਹੀ ਆ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਰੈਸਟੋਰੈਂਟ ਦੀ ਪਾਈ ਚੋਗੇ ਫਸਟ ਇਨਵੈਸਟੀਗੇਸ਼ਨ ਕੀ ਲੱਗਦਾ ਕਿ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਂਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਆ